ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਫਤਿਹ ਪ੍ਰਵਾਨ ਕਰਿਓ ਜੀ। ਸੋ ਅੱਜ ਵੀਰੋ ਆਪ ਜੀ ਦੇ ਨਾਲ ਜੋ ਲਾਈਵ ਹੋ ਰਹੇ ਹਾਂ, ਇਹਦਾ ਕਾਰਨ ਹੈ ਜੀ, ਵੀਰ GURJANT SINGH ਨੇ ਇੱਕ ਬੜਾ ਹੀ ਵਧੀਆ ਮੁੱਦਾ ਚੁੱਕਿਆ ਹੈ, ਜੋ ਕਿ ਚੁੱਕਣ ਦਾ ਹੱਕ ਵੀ ਬਣਦਾ ਸੀ ਇਹਨਾਂ ਲੱਚਰ ਗਾਇਕਾਂ ਦੇ ਖਿਲਾਫ। ਵੀਰੋ, ਆਪ ਜੀ ਦੇ ਨਾਲ ਇੱਕ ਕਵਿਤਾ ਸਾਂਝੀ ਕਰਨੀ ਆ। ਪਹਿਲਾਂ ਤਾਂ ਮੈਂ ਵੀਰ GURJANT SINGH ਨੂੰ ਆਖਦਾ, ਵੀਰਾ ਧੰਨਵਾਦ ਤੇਰਾ ਬਹੁਤ ਬਹੁਤ, ਜੋ ਤੂੰ ਇਹ ਬੜੀ ਵੱਡੀ ਤੇ ਜ਼ਰੂਰੀ ਸੇਵਾ ਨੂੰ ਸਾਂਭਿਆ। ਅਸੀਂ ਤੇਰੇ ਨਾਲ ਆ ਵੀਰ, ਦੱਬੀ ਆਓ, ਖਿੱਚੀ ਚਲੋ। ਸੋ ਹੁਣ ਆਪ ਜੀ ਦੇ ਨਾਲ ਕਵਿਤਾ ਸਾਂਝੀ ਕਰਨ ਜਾ ਰਿਹਾ। ਟੀਵੀ ਨੇ ਸਭ ਲੋਕੀ ਉਲਟੇ ਰਸਤੇ ਪਾ ਦਿੱਤੇ, ਅੱਧ ਅੱਧ ਕੱਜੀਆਂ ਕੁੜੀਆਂ ਕੋਲੋਂ ਨਾਚ ਕਰਾ ਦਿੱਤੇ। ਟੀਵੀ ਨੇ ਸਭ ਲੋਕੀ ਉਲਟੇ ਰਸਤੇ ਪਾ ਦਿੱਤੇ, ਅੱਧ ਅੱਧ ਕੱਜੀਆਂ ਕੁੜੀਆਂ ਕੋਲੋਂ ਨਾਚ ਕਰਾ ਦਿੱਤੇ। ਚਿੱਟੀ ਦਾੜ੍ਹੀ ਵਾਲਾ ਮੂਹਰੇ ਲੱਕ ਹਲਾਵੇ ਨਾ, ਚਿੱਟੀ ਦਾੜ੍ਹੀ ਵਾਲਾ ਮੂਹਰੇ ਲੱਕ ਹਲਾਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ। ਘੋੜੀ ਗਾਉਣੀ ਭੁੱਲ ਕੇ ਉਲਟੇ ਰਾਗ ਸੁਣਾਉਂਦੀਆਂ ਨੇ, ਆਣ ਸਟੇਜਾਂ ਉੱਤੇ ਗੰਦੇ ਗੀਤ ਗਾਉਂਦੀਆਂ ਨੇ। ਘੋੜੀ ਗਾਉਣੀ ਭੁੱਲ ਕੇ ਉਲਟੇ ਰਾਗ ਸੁਣਾਉਂਦੀਆਂ ਨੇ, ਆਣ ਸਟੇਜਾਂ ਉੱਤੇ ਗੰਦੇ ਗੀਤ ਗਾਉਂਦੀਆਂ ਨੇ। ਧੀ ਹੋਵੇ ਜੇ ਗਾਉਂਦੀ ਪਿਓ ਨੂੰ ਸ਼ਰਮ ਵੀ ਆਵੇ ਨਾ, ਧੀ ਹੋਵੇ ਜੇ ਗਾਉਂਦੀ ਪਿਓ ਨੂੰ ਸ਼ਰਮ ਵੀ ਆਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ। ਸੋਨ ਚਿੜੀ ਦਾ ਮਾਣ ਸੀ ਪੰਜ ਦਰਿਆ ਦੇ ਆਬ ਤਾਈਂ, ਖੌਰੇ ਕਿਸ ਨੇ ਨਜ਼ਰ ਲਗਾਤੀ ਇਸ ਪੰਜਾਬ ਤਾਈਂ। ਸੋਨ ਚਿੜੀ ਦਾ ਮਾਣ ਸੀ ਪੰਜ ਦਰਿਆ ਦੇ ਆਬ ਤਾਈਂ, ਖੌਰੇ ਕਿਸ ਨੇ ਨਜ਼ਰ ਲਗਾਤੀ ਇਸ ਪੰਜਾਬ ਤਾਈਂ। ਸੱਭਿਆਚਾਰ ਦੇ ਨਾਂ ਤੇ ਗੰਦੇ ਗੀਤ ਕੋਈ ਗਾਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ।
ਖੌਰੇ ਕਿਉਂ ਗੁਰਬਾਣੀ ਕੋਲੋਂ ਡਰਦੇ ਰਹਿੰਦੇ ਆ, ਬੇਬੇ ਬਾਪੂ ਟੀਵੀ ਮੂਹਰੇ ਇਕੱਠੇ ਬਹਿੰਦੇ ਆ। ਖੌਰੇ ਕਿਉਂ ਗੁਰਬਾਣੀ ਕੋਲੋਂ ਡਰਦੇ ਰਹਿੰਦੇ ਆ, ਬੇਬੇ ਬਾਪੂ ਟੀਵੀ ਮੂਹਰੇ ਇਕੱਠੇ ਬਹਿੰਦੇ ਆ। ਫਿਲਮ ਵੇਖਣੋਂ ਕਦੇ ਭੈਣ ਨੂੰ ਵੀਰ ਹਟਾਵੇ ਨਾ, ਫਿਲਮ ਵੇਖਣੋਂ ਕਦੇ ਭੈਣ ਨੂੰ ਵੀਰ ਹਟਾਵੇ ਨਾ। ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ, ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ। ਦੋਸਤੋ ਲੁੱਟਿਆ ਜਾਵੇ ਨਾ, ਵੀਰ ਨੂੰ ਲੁੱਟਿਆ ਜਾਵੇ ਨਾ। ਸੋ ਵੀਰੋ, ਆਪ ਜੀ ਦੇ ਅੱਗੇ ਬੇਨਤੀ ਆ ਕਿ ਹੁਣ ਸਾਡੀ ਮਰਜ਼ੀ ਆ ਅਸੀਂ ਵਿਰਸੇ ਨੂੰ ਲੁਟਾਉਣਾ ਜਾਂ ਸਾਂਭਣਾ, ਕਿਉਂਕਿ ਸਾਡਾ ਜਿਹੜਾ ਵਿਰਸਾ ਏ ਬੜਾ ਹੀ ਕੁਰਬਾਨੀਆਂ ਭਰਿਆ ਏ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਆਪਣੇ ਵਿਰਸੇ ਨੂੰ ਲੁੱਟਣ ਤੋਂ ਬਚਾ ਲਓ, ਸ਼ਹੀਦਾਂ ਨੂੰ ਯਾਦ ਕਰੋ, ਅੰਮ੍ਰਿਤਧਾਰੀ ਹੋਵੋ, ਸਿੰਘ ਸਜੋ, ਗੁਰੂ ਵਾਲੇ ਬਣੋ, ਸ਼ਸਤਰਧਾਰੀ ਹੋਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।